ਅੱਜ ਅਸੀਂ ਪਹੁੰਚੇ ਆਪਣੇ ਸੱਜਣ ਕੋ। ਸੱਜਣਾ ਵਿਖਾ ਦਈਏ ਤੈਨੂੰ ਵਿੱਚ ਕਿ ਨਹੀਂ?
ਨਹੀਂ ਨਹੀਂ, ਇਦਾਂ ਨਹੀਂ ਹੋਣਾ, ਇਦਾਂ ਨਹੀਂ ਹੋਣਾ, ਇੱਥੇ।
ਹੈ ਇੱਜ਼ਤ ਢੱਕ ਲਈਏ, ਕਹਿ ਇੱਜ਼ਤ ਢੱਕ ਲਈਏ ਫੇਰ ਦਿਖਾਈ। ਸਹੀ ਹੈ।
ਕਹਿੰਦਾ ਟੋਫੀਆਂ ਲੈਣ ਜਾਣਾ, ਉੱਥੇ ਲਿਆਉਣੀ।
ਸਾਮੀਆਂ ਸਾਮੀਆਂ ਦੋਵੇਂ ਪੈਸੇ ਅੜੀਆਂ ਆ ਵੀ ਤੇ ਆ ਵੀ।
ਨਹੀਂ ਵੀਰ ਜੀ, ਆਹ ਸਾਮੀ ਜੀ ਵੀਰ ਜੀ ਪੈਸੇ ਵਾਲੀ ਪਿਛਲੀ।
ਐ ਵੇਖ ਲੋ, ਇਦਾਂ ਦੇ ਵੀ ਨਾ ਨਾ ਇਦਾਂ ਦੇ ਵੀ ਬੰਦੇ ਹੁੰਦੇ ਜੇ ਵੀ ਟੌਫੀਆਂ ਲੈਣ ਕਿੱਥੇ ਘੁਮਾਣ ਤੇ ਕਿੱਥੇ ਮਹਿਤਾ। 11 ਕਿਲੋਮੀਟਰ ਪੈਂਦਾ ਹੋਣਾ ਤੁਹਾਨੂੰ, ਤੇ ਫਿਰ 2 ਕਿਲੋਮੀਟਰ ਜੇ 2 ਕਿਲੋਮੀਟਰ ਵਿੱਚੋਂ ਮੇਰੇ ਪਿੰਡ ਦਾ ਵੀ ਕੱਢੋ, ਮੈਨੂੰ ਵੀ ਘਰੋਂ ਲੈਣ ਆਏ ਟੌਫੀਆਂ ਲੈਣ ਵਾਸਤੇ ਹੀ।
12 13 ਪੈ ਹੀ ਜਾਂਦਾ। ਇਹ ਲਾਰਾ ਲਾਇਆ ਵੀ ਮੈਂ ਟੋਫੀਆਂ ਲੈਣੀਆਂ, ਟੋਫੀਆਂ ਲੈਣੀਆਂ, ਉਹ ਦਿਨ ਘਰ ਆਇਆ।
ਤੇ ਜੇ ਦੁਬਈ ਪੈਸੇ ਖਰਚ ਲੈਣਾ ਤੇਰੇ ਬਚ ਜਾਣੇ ਨੇ ਇੱਥੇ 350। ਦਾਦਾ ਨਹੀਂ ਹੈ।
ਹਾਂਜੀ, ਦੱਸੋ ਦੱਸੋ ਭਾਜੀ।
ਇੱਧਰ ਜਵਾਬ ਦੇ, ਗਾਣੇ ਜੇ ਲਾਈ ਜਾਂਦਾ ਵਾ। ਕਰਾ ਪਹਿਲਾਂ ਸਾਡੇ ਕੋਲ ਚੱਜ, ਪਹਿਲਾਂ ਹਾਰ ਪਵਾ ਲਾ ਜਿਹੜਾ ਤੇਰੇ 3-4 ਸਾਲਾਂ ਦੇ ਪੈਂਡਿੰਗ ਆ।
ਪਾ ਦੋ ਭਰਾਵਾ।
ਹਾਂ ਨਹੀਂ ਫਿਰ ਵੀ ਯਾਰ ਇਹ ਸੱਜਣ ਆਪਣੇ, ਚੱਲ ਹੱਸਦੇ ਖੇਡਦੇ ਰਹੀਦਾ।
ਕਿੱਥੇ ਮਿਲ ਬਿੱਲੋ ਜੱਟ ਸਾਹ ਨਾ ਕਰੇ। ਸਾਡੀ ਜੁੱਤੀ ਗੱਲ ਕਰੇ ਤੇਰੇ ਨਖਰੇ ਦੇ ਨਾਲ, ਸਾਡੀ ਟੌਰ ਗੱਲ ਕੁੜੇ ਅਸਮਾਨ ਨਾ ਕਰੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਤੇ ਨਵੇਂ ਦਿਨ ਤੇ ਨਵੇਂ ਵਲੌਗ ਦੀ ਸ਼ੁਰੂਆਤ ਕਰਤੀ ਆਪਾਂ। ਅੱਜ ਅਸੀਂ ਪਹੁੰਚੇ ਆਪਣੇ ਸੱਜਣ ਕੋ। ਸੱਜਣਾ ਵਿਖਾ ਦਈਏ ਤੈਨੂੰ ਵਿੱਚ ਕਿ ਨਹੀਂ?
ਨਹੀਂ ਨਹੀਂ, ਇਦਾਂ ਨਹੀਂ ਹੋਣਾ, ਇਦਾਂ ਨਹੀਂ ਹੋਣਾ, ਇੱਥੇ।
ਹੈ ਇੱਜ਼ਤ ਢੱਕ ਲਈਏ, ਕਹਿ ਇੱਜ਼ਤ ਢੱਕ ਲਈਏ ਫੇਰ ਦਿਖਾਈ। ਸਹੀ ਆ। ਤੇ ਨਵੇਂ ਦਿਨ ਤੇ ਨਵੇਂ ਵਲੌਗ ਦੀ ਸ਼ੁਰੂਆਤ ਕਰਤੀ ਆਪਾਂ। ਤੇ ਆਪਣੇ ਭਰਾ ਕੋ ਪਹੁੰਚੇ ਅੱਜ ਆਪਾਂ। ਇਹ ਹੁਣ ਨਹਾ ਕੇ ਨਿਕਲਦਾ ਤੇ ਫੇਰ ਦਰਸ਼ਨ ਕਰਾਉਣੇ ਤੁਹਾਨੂੰ ਇਹਦੇ। ਉਹ ਨਹੀਂ ਭਰਾਵਾ, ਅਜੇ ਨਹੀਂ ਕਰਾਏ, ਪਾ ਲਾ ਤੇ ਕੱਪੜੇ ਜਾ। ਤੇ ਬਾਕੀ ਬਣੇ ਰਹੋ ਐਂਡ ਤੱਕ, ਵੇਖਦੇ ਹਾਂ ਅੱਜ ਆਪਣਾ ਵਲੌਗ ਕਿੱਧਰ ਦਾ ਕਿੱਧਰ ਨੂੰ ਜਾਂਦਾ ਤੇ ਫਿਰ ਵੇਖਦੇ ਐਂਡ ਤੱਕ। ਚੱਲੇ ਆਪਾਂ ਸੱਜਣਾ ਨੂੰ ਮਿਲਣ ਹੋਰ ਵੀ, ਤੇ ਇਹਦਾ ਪਿੰਡ ਹੀ ਰਸਤੇ 'ਚ ਆਉਂਦਾ ਤੇ ਮੈਂ ਕਿਹਾ ਮੁੰਡੇ ਕੋ ਹੋ ਜਾਈਏ, ਉੱਦਾਂ ਨਿੱਤ ਕਿਹੜਾ ਆਇਆ ਜਾਂਦਾ, ਗੇੜਾ ਬਣਦਾ ਸ਼ਹਿਰ ਦਾ ਤੇ ਫੇਰ ਹੀ ਕਿਤੇ ਆਈਦਾ, ਤੇ ਨਹੀਂ ਤੇ ਇੱਦਾਂ ਹੀ ਟਾਈਮ ਲੰਘ ਜਾਂਦਾ। ਗਵਾਚਾ ਕੀ ਤੇਰਾ ਓਏ? ਕੀ ਗਵਾਚਾ ਵਾ?
ਕਾਲੀ ਸ਼ਰਟ
ਹੈਂ
ਆਹ ਪੱਕਾ ਨਹੀਂ ਮੈਂ ਵੀ ਲਏ।
ਕਰਾਵਾਂ ਦਰਸ਼ਨ ਤੇਰੇ? ਹੈਂ ਓਏ, ਬੰਦਿਆਂ ਦੇ ਵੇਖਣਾ ਹੀ ਵੇਖਣਾ, ਦੱਸਦਾ ਨਹੀਂ ਆ?
ਹੈਂ,
ਬੰਦਿਆਂ ਦੇ ਵੇਖਣਾ ਹੀ ਵੇਖਣਾ,
ਕੀ ਵੇਖਣਾ ਮੁੰਡੇ ਨੇ?
ਬੰਦਿਆਂ ਦੇ ਵੇਖਣਾ, ਮੁੰਡੇ ਨੂੰ ਦਰਸ਼ਨ ਕਰਾ ਦਈਏ।
ਨਹੀਂ ਨਹੀਂ, ਰਹਿਣ ਦੇ। ਏਦਾਂ ਦੇਖ ਕੇ ਫਿਰ ਤੰਗ ਹੋਣਗੇ, ਤੰਗ ਹੋਣਗੇ ਏਦਾਂ।
ਕਹਿੰਦਾ ਨਹਾ ਕੇ ਆਉਣਾ ਮੈਂ। ਹੈਂ ਨਹੀਂ ਹੁੰਦੇ, ਨਹੀਂ ਹੁੰਦੇ ਦਰਸ਼ਨ, ਮਹਿੰਗੇ ਮਹਿੰਗੇ ਹੈਗੇ ਸਾਡੇ, ਨਹਾ ਧੋ ਕੇ ਹੁੰਦੇ।
ਦਰਸ਼ਨ ਦਰਸ਼ਨ ਕਰਾਓ, ਦਰਸ਼ਨ ਕਰਾਓ।
ਹਾਂਜੀ, ਕਿੱਦਾਂ ਸੱਜਣੋ, ਕੀ ਹਾਲ ਜੇ? ਮੈਂ ਯਾਰ ਗਿਆ ਤੇ ਸੀਗਾ ਆਪਣੇ ਸੱਜਣਾਂ ਨੂੰ ਮਿਲਣ, ਜਿੱਥੇ ਮੈਂ ਨਾ ਪਹਿਲਾਂ ਡਿਊਟੀ ਕਰਦਾ ਰਿਹਾ ਨਾ, ਉੱਥੇ ਉਹਨਾਂ ਨੂੰ ਮਿਲਣ ਗਿਆ ਸੀ ਸਵੇਰੇ। ਤੇ ਇੱਦਾਂ ਹੀ ਗੱਲਾਂ ਬਾਤਾਂ 'ਚ ਉੱਥੇ ਮਾਹੌਲ ਹੀ ਏਡਾ ਘੈਂਟ ਬਣ ਗਿਆ ਤੇ ਮੈਨੂੰ ਤੇ ਦਿਮਾਗ 'ਚੋਂ ਨਿਕਲ ਗਿਆ ਮੇਰੇ ਕਿ ਮੈਂ ਵਲੌਗ ਵੀ ਬਣਾਉਣਾ। ਮੈਨੂੰ ਯਾਦ ਹੀ ਨਹੀਂ ਰਿਹਾ ਕਿ ਮੈਂ ਫੋਨ ਵੀ ਕੱਢਣਾ ਕਿ ਵਲੌਗ ਵੀ ਬਣਾਉਣਾ ਹੈ। ਤੇ ਹੁਣ ਬਾਕੀ ਦੇਖਦੇ ਇਸ ਤੋਂ ਬਾਅਦ ਹੀ। ਹੁਣ ਮੈਂ ਸ਼ਹਿਰੋਂ ਆਇਆ ਸੀ ਤੇ ਚੱਲਿਆ ਸੀਗਾ ਬਾਬਾ ਬਕਾਲਾ ਸਾਹਿਬ ਦਰਸ਼ਨ ਕਰਨ, ਤੇ ਮਿਲਦੇ ਹਾਂ ਫਿਰ ਉੱਥੇ ਜਾ ਕੇ। ਹੁਣ ਬਾਕੀ ਬਣੇ ਰਹੋ ਐਂਡ ਤੱਕ, ਜੋ ਆਪਣਾ ਦਿਨ ਅੱਜ ਦਾ ਬਣਿਆ ਫਿਰ ਤੁਹਾਨੂੰ ਦਿਖਾ ਦਾਂਗੇ, ਹਨਾ। ਤੇ ਬਾਕੀ ਮੈਂ ਉਹ ਗੱਲ ਅੱਗੇ ਨਾ ਕਰਨ ਵੀ ਕਈ ਵਾਰੀ ਕੋਈ ਮਿੱਤਰ ਹੁੰਦੇ ਹੀ ਇੱਦਾਂ ਦੇ ਆ, ਗੱਲਾਂ ਬਾਤਾਂ 'ਚ ਨਹੀਂ ਧਿਆਨ ਰਹਿੰਦਾ, ਚੇਤਾ ਨਹੀਂ ਰਹਿੰਦਾ ਕਿ ਵਲੌਗ ਵੀ ਬਣਾਉਣਾ। ਬਾਕੀ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ ਆ ਜਿਹੜੇ ਆਪਣੇ ਚੈਨਲ ਨੂੰ ਇੱਥੋਂ ਤੱਕ ਲੈ ਕੇ ਆ ਗਏ ਆ। ਤੇ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਅਗਾਂਹ ਹੋਰ ਵੀ ਘੈਂਟ ਤੋਂ ਘੈਂਟ ਵਲੌਗ ਵੇਖਣ ਨੂੰ ਮਿਲਿਆ ਕਰਨਗੇ। ਬਾਕੀ ਆ ਬਸ ਥੋੜ੍ਹੇ ਹੀ ਕੰਮ ਸੀਗੇ ਹੁਣ, ਬਸ ਕੰਮ ਕਾਰ ਵਾਲੇ ਦਿਨ ਖਤਮ ਆ ਤੇ ਹੁਣ ਕੰਮ ਵਲੋਗੋ ਵਲੋਗੀ ਹੋਣਾ, ਵਲੋਗਾਂ ਦੇ ਵਾਲਾ ਹੀ ਹੁਣ ਬਸ। ਤੇ ਬਾਕੀ ਕੋਈ ਨਹੀਂ, ਬਣੇ ਰਹੋ ਐਂਡ ਤੱਕ, ਫਿਰ ਦੱਸਦੇ ਆ ਆਪਣਾ ਦਿਨ ਕਿੱਧਰ ਦਾ ਕਿੱਧਰ ਨੂੰ ਜਾਂਦਾ ਇਸ ਤੋਂ ਬਾਅਦ। ਆ ਜਾਓ ਫਿਰ ਮਿਲਦੇ ਆ ਬਾਬੇ ਬਕਾਲੇ ਜਾ ਕੇ। ਬਾਬਾ ਬਕਾਲਾ ਸਾਹਿਬ ਚੱਲੇ ਆ ਦਰਸ਼ਨ ਕਰਨ। ਲਓ ਵੀ ਮਿੱਤਰੋ, ਬਾਬਾ ਬਕਾਲਾ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਮੈਂ ਆਇਆ ਸੀਗਾ ਘਰ ਵਾਪਸ ਤੇ ਆ ਆਪਣੇ ਸੱਜਣ ਆਏ ਸੀਗੇ। ਮਿਲੋ ਪਹਿਲਾਂ ਇਹਨਾਂ ਨੂੰ, ਹੈਲੋ ਹੈਲੋ ਕਰ ਦੋ ਓਏ।
ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੰਨੇ ਪਿਆਰ ਨਾਲ, ਇੰਨਾ ਨਾ ਪਿਆਰ ਕਰਿਆ ਕਰੋ, ਇੰਨੇ ਪਿਆਰ ਨਾਲ ਨਹੀਂ ਬੋਲੀਦਾ ਹੁੰਦਾ।
ਇੰਨੇ ਪਿਆਰ ਨਾਲ ਚੱਲਦੇ ਸੀ।
ਤੇ ਉੱਥੇ ਜਿੱਥੇ ਸਵੇਰੇ ਮੈਂ ਗਿਆ ਸੀ ਨਾ ਸੱਜਣ ਆਪਣੇ, ਮੈਂ ਨਾ ਪਹਿਲਾਂ ਉੱਥੇ ਡਿਊਟੀ ਕਰਦਾ ਰਿਹਾ ਸੀ ਤੇ ਉੱਥੇ ਮਾਹੌਲ ਹੀ ਏਡਾ ਘੈਂਟ ਬਣਿਆ ਵੀ ਮੇਰੇ ਕੋਲ ਨਾ ਵਲੌਗ ਬਣਾਉਣ ਦਾ ਸੱਚੀ ਦੱਸਾਂ ਚੇਤਾ ਨਹੀਂ ਰਿਹਾ ਮੈਨੂੰ। ਤੇ ਪਹਿਲੀ ਗੱਲ ਤੇ ਕੰਮਾਂ ਕਾਰਾਂ 'ਚ ਚੇਤਾ ਹੀ ਨਹੀਂ ਰਹਿੰਦਾ ਵੀ ਹਨਾ ਆਪਾਂ ਵਲੌਗ ਵੀ ਪਾਉਣਾ, ਤੇ ਹੁਣ ਆਪਾਂ ਹੋ ਗਏ ਆ ਵਿਹਲੇ, ਇਸੇ ਕੰਮ ਤੇ ਹੀ ਆ। ਹੁਣ ਲਗਾਤਾਰ ਧੜਾ ਧੜ ਵਲੌਗ ਆਇਆ ਕਰਨਗੇ ਤੇ ਤੁਸੀਂ ਜਿੱਦਾਂ ਪਹਿਲਾਂ ਸਪੋਰਟ ਕੀਤੀ ਆ ਇਦਾਂ ਹੀ ਕਰਿਓ। ਆਹ ਸੱਜੀ ਆਪਣੀ ਆਈ ਆ ਦੁਬਈ ਤੋਂ। ਓਏ
ਹਾਂਜੀ,
ਗੜੋਮ ਹੋਇਆ, ਕੋਈ ਗੱਲਬਾਤ ਕਰੋ। ਤੁਹਾਡੇ ਕਹੇ ਤੇ ਤੁਹਾਨੂੰ ਮੈਂ ਲੈ ਆਂਦਾ ਵਿੱਚ ਤੇ ਹੁਣ ਤੁਸੀਂ ਹੈਂ।
ਗੱਲਬਾਤ ਕੀ ਕਰੀਏ ਆਰ ਉਦਾਂ ਹੀ ਭਰਾ ਟੈਟ ਯਾਰ।
ਤੇ ਇਹ ਬੰਦਾ ਆਇਆ ਵਾ ਦੁਬਈ ਤੋਂ, ਤੇ ਇਹ ਵੀ ਬੰਦਾ ਆਪਣੇ ਨਾਲ ਇਦਾਂ ਵੀ ਪਲੱਸ 2 ਤੱਕ ਅਸੀਂ ਪੜ੍ਹੇ ਇਕੱਠੇ ਤੇ ਬੜੇ ਚਿਰਾਂ ਬਾਅਦ ਮਿਲਿਆ, 3-4 ਸਾਲਾਂ ਬਾਅਦ ਮਿਲੇ ਹੋਣੇ ਆਪਾਂ ਹਨਾ।
ਸਹੀ ਗੱਲ।
ਤੇ ਹੁਣ ਅਸੀਂ ਚੱਲੇ ਆ ਸ਼ਹਿਰ ਤੇ ਫਿਰ ਗਾੜੀ ਜਾ ਕੇ ਤੁਹਾਨੂੰ ਦੱਸਦੇ ਵੇਖੋ ਕੀ ਮਾਹੌਲ ਬਣਦਾ ਹੈ। ਤੇ ਆ ਜਾਓ ਫਿਰ ਮਿਲਦੇ ਆ ਬਾਜ਼ਾਰ 'ਚ ਜਾ ਕੇ। ਲੈਣਾ ਕੀ ਪਹਿਲਾਂ ਦੱਸ ਦਿਓ, ਪੈਸੇ ਖਰਚਣੇ, ਪੈਸੇ ਖਰਚਣੇ ਕਿ ਜਾਂ ਉਦਾਂ ਹੀ ਆ ਜਾਣਾ ਘੁੰਮ ਫਿਰ ਕੇ ਹੀ?
ਟੋਫੀਆਂ ਟੋਫੀਆਂ ਲੈਣ ਚੱਲੇ ਯਾਰ।
ਮੈਂ ਫੇਰ ਹੀ ਕਿਉਂਕਿ ਝੂਠ ਬੋਲਣ ਦੀ ਮੈਨੂੰ ਨਹੀਂ ਯਾਦ ਹੈਗਾ, ਪਹਿਲਾਂ ਦੱਸਾਂ।
ਵੇਖਦੇ ਆ ਅੱਗੇ ਜਾ ਕੇ ਕੀ ਮਾਹੌਲ ਹੈ।
ਉਹ ਪਤਾ ਚੱਕਰ ਕੀ ਹੋਇਆ ਆ?
ਹਾਂ
ਕਹਿੰਦਾ ਟੋਫੀਆਂ ਲੈਣੀਆਂ, ਮੈਂ ਕਿਹਾ ਚੱਲ ਘੁਮਾਣੀਆਂ ਲੈ ਲੈਨੇ ਆ।
ਹਾਂ ਹਾਂ,
ਕਹਿੰਦਾ ਟੈਂਗੋ ਲੈਣੀਆਂ, ਮੈਂ ਉਹ ਕਿਤੇ ਮਿਲ ਜਾਣੀਆਂ? ਕਹਿੰਦਾ ਨਹੀਂ, ਪਰ ਮਿੱਤੇ ਲੈ ਕੇ ਆਉਣੀਆਂ।
ਇਹ ਨਾ
ਇਹ ਸਾਡੀ ਅੜੀ ਆ।
20 ਕਿਲੋਮੀਟਰ ਚੱਲੇ, ਕਹਿੰਦਾ ਟੋਫੀਆਂ ਲੈਣ ਜਾਣਾ, ਉੱਥੇ ਲਿਆਉਣੀ।
ਸਾਮੀਆਂ ਸਾਮੀਆਂ ਦੋਵੇਂ ਪੈਸੇ ਅੜੀਆਂ ਆ ਵੀ ਤੇ ਆ ਵੀ।
ਨਹੀਂ ਵੀਰ ਜੀ, ਆਹ ਸਾਮੀ ਜੀ ਵੀਰ ਜੀ ਪੈਸੇ ਵਾਲੀ ਪਿਛਲੀ।
ਐ ਵੇਖ ਲੋ, ਇਦਾਂ ਦੇ ਵੀ ਨਾ ਨਾ ਇਦਾਂ ਦੇ ਵੀ ਬੰਦੇ ਹੁੰਦੇ ਜੇ ਵੀ ਟੌਫੀਆਂ ਲੈਣ ਕਿੱਥੇ ਘੁਮਾਣ ਤੇ ਕਿੱਥੇ ਮਹਿਤਾ। 11 ਕਿਲੋਮੀਟਰ ਪੈਂਦਾ ਹੋਣਾ ਤੁਹਾਨੂੰ, ਤੇ ਫਿਰ 2 ਕਿਲੋਮੀਟਰ ਜੇ 2 ਕਿਲੋਮੀਟਰ ਵਿੱਚੋਂ ਮੇਰੇ ਪਿੰਡ ਦਾ ਵੀ ਕੱਢੋ, ਮੈਨੂੰ ਵੀ ਘਰੋਂ ਲੈਣ ਆਏ ਟੌਫੀਆਂ ਲੈਣ ਵਾਸਤੇ ਹੀ।
12 13 ਪੈ ਹੀ ਜਾਂਦਾ।
ਬੱਲੇ ਆ ਤੁਹਾਡੇ।
ਆ ਜਾਓ ਫਿਰ, ਕੋਈ ਨਹੀਂ, ਮਿਲਦੇ ਅੱਗੇ ਜਾ ਕੇ ਫਿਰ ਵੇਖਦੇ ਕੀ ਮਾਹੌਲ ਬਣਦਾ।
ਟੌਫੀਆਂ ਲੈਣ। ਪੇਸਟੀ ਖਾਏਗਾ?
ਨਹੀਂ ਨਹੀਂ, ਇਹਦੀ ਗੱਲ ਕਰਨ ਡਿਆ ਮੈਂ।
ਪੇਸਟੀ ਕੀ?
ਮੈਂ ਬੰਦਾ ਵੇਖ ਲਓ, ਦੁਬਈਓਂ ਲੋਕੀ, ਮੈਂ ਉਹਨਾਂ ਕੱਪੜਾ ਨਹੀਂ ਲਿਆਉਂਦੇ ਜਿੰਨੀ ਟੌਫੀ ਲਿਆਉਂਦੇ ਆ। ਇਹ ਸਾਡਾ ਦੁਬਈਓਂ ਆਣ ਕੇ ਵੀ ਇੱਥੋਂ ਟੌਫੀਆਂ ਲੈਣ ਡਿਆ। ਇੱਧਰ ਆ ਓਏ, ਤੈਨੂੰ ਹੌਲਾ ਕਰੀਏ ਥੋੜਾ ਜਿਹਾ।
ਪੇਸਟੀ ਖਾਏਗਾ?
ਓਏ ਓਏ ਗੱਭਰੂਆ, ਕਿੰਨਾ ਡਰਾਈ ਫਰੂਟ ਲਿਆਂਦਾ ਦੱਸ ਹੁਣ ਪਹਿਲਾਂ।
14 ਕਿਲੋ।
14 ਕਿਲੋ ਦੀ ਟੌਫੀ, ਕਿਲੋ ਨਹੀਂ ਇਧਰ ਕੋ ਜਾਣਾ ਕਿੱਧਰੋਂ ਦੀ ਨਾਲੇ?
ਟੋਫੀਆਂ 4 ਕਿਲੋ ਹੈਗੀਆਂ।
ਇੰਨਾ ਗਹਿਣਾ ਗੱਟਾ ਪਾਇਆ, ਜਾਣਾ ਕਿੱਧਰੋਂ ਦੀ ਆ?
ਹੈਂ? ਜਾਣਾ ਉਧਰੋਂ ਹੀ ਗੱਡੀ 'ਚ।
ਇਹਨੂੰ ਤਾਰ ਕੇ ਚੱਲ ਜਾਣਾ, ਤੈਨੂੰ ਬੰਦੇ ਪਾਉਣੇ ਤੈਨੂੰ ਰਾਹ 'ਚ ਹੀ। ਹੁਣ ਕਰ ਗੱਲ, ਕਰ ਗੱਲ, ਕੀ ਆਖਣਾ?
ਕੀ ਕਹਿੰਦੇ ਸੀ? ਮੈਂ ਕੰਮ ਇਹਦੇ ਹੋ ਰਹੇ ਭਾਵੇਂ 6 ਮਹੀਨੇ ਸ਼ਿਪ ਤੇ ਲਾ ਕੇ ਆਇਆ।
ਇਹ ਮੈਂ ਨਾ ਇਹ ਬੰਦਾ ਇਦਾਂ ਦਾ ਨਾ
ਕਿੱਦਾਂ ਦਾ?
ਵੀ ਮੈਂ ਕੀ ਗੱਲ ਕਰਨਾ ਵੀ ਲੋਕੀ ਦੁਬਈਓਂ ਲੋਕੀ ਨਾ ਕੱਪੜਾ ਲੈ ਕੇ ਆਉਂਦੇ ਆ, ਕੋਈ ਚੀਜ਼ ਕੋਈ ਹੋਰ ਮੈਂ ਨਾ ਵੀ ਘੱਟ ਲੈ ਕੇ ਆਉਂਦੇ ਆ, ਉਹਨੀਆਂ ਟੌਫੀਆਂ ਨਹੀਂ ਲਿਆਉਂਦੇ ਜਿੰਨਾ ਕੁ ਹੋਰ ਲੈ ਆਉਂਦੇ।
ਹਾਂ।
ਤੇ 1 ਕਿਲੋ ਟੌਫੀਆਂ ਤੇ ਟੌਫੀਆਂ ਲੈਣ ਮੈਂ ਇੱਥੇ ਘਮਾਣੀਆਂ, ਮੈਂ ਇੱਥੇ ਆ ਗਿਆ ਟੌਫੀਆਂ ਲੈਣ ਫਿਰ ਇਹਨੂੰ ਤਾਰ।
ਉਹ ਭਰਾਵਾ, ਟੋਫੀਆਂ ਹੁਣ ਲਿਆਂਦੀਆਂ, ਕਿੰਨੀਆਂ ਕੁ ਲਿਆਈ ਜਾਵੇ? 10 ਸੈਕਿੰਡ ਤੋਂ ਪਹਿਲਾਂ ਨਿਆਣਾ ਟੋਫੀ ਖਾ ਜਾਂਦਾ।
ਪਿੰਡ 'ਚ ਟੌਫੀਆਂ ਪਤਾ ਕਿੱਦਾਂ ਵੰਡੀਆਂ ਸੀ?
ਹਾਂ
ਇੱਕ ਨਿਆਣਾ ਆਇਆ, ਉਹਨੇ ਦੋ ਟੌਫੀਆਂ ਦੇ, ਕਹਿੰਦਾ ਪੁੱਤ ਲੈ ਟੌਫੀਆਂ।
ਹੂੰ ਹੂੰ ਸ਼ਰਮ ਨਹੀਂ ਆਉਂਦੀ।
ਇੱਕ ਨਾ ਗਲੀ ਨਿਆਣਾ ਸੀ, ਕਹਿੰਦਾ ਤੇਰੇ ਲਈ ਮੈਂ ਟੌਫੀਆਂ ਲਿਆਂਦੀਆਂ, ਟੌਫੀਆਂ ਲਿਆਂਦੀਆਂ।
ਕਿੰਨੇ ਦੀਆਂ ਲਈਆਂ ਹੋਣਗੀਆਂ ਟੌਫੀਆਂ?
4 ਕਿਲੋ।
ਨਹੀਂ, ਹੁਣ ਇੱਥੋਂ ਕਿੰਨੀਆਂ? 4 ਕਿਲੋ ਤੇ ਨੀ ਲਈਆਂ, ਨਿੱਕਾ ਜਿਹਾ ਡੱਬਾ ਸੀ।
ਇੱਥੋਂ ਤੇ ਡੱਬਾ ਨਿਕਲ ਲਿਆ
ਓਏ ਚਾਰ ਦਿਨ
ਨਿੱਕਾ ਸੀ ਕਿੰਨੇ ਵਾਲਾ?
350 ਦਾ।
ਲੈ
ਚਾਰ ਦਿਨ ਗਲੀ ਦੇ ਨਿਆਣੇ ਲਾਰਾ ਲਾਇਆ ਮੈਂ ਟੌਫੀਆਂ ਲਿਆਂਦੀਆਂ, ਟੌਫੀਆਂ ਲਿਆਂਦੀਆਂ।
ਤੇ ਜੇ ਦੁਬਈ ਪੈਸੇ ਖਰਚ ਲੈਣਾ ਤੇਰੇ ਬਚ ਜਾਣੇ ਨੇ ਇੱਥੇ 350।
ਉਹ ਦਿਨ ਘਰ ਆਇਆ।
ਦਾਦਾ ਨਹੀਂ ਹੈ।
ਹਾਂਜੀ, ਦੱਸੋ ਦੱਸੋ ਭਾਜੀ।
ਇੱਧਰ ਜਵਾਬ ਦੇ, ਗਾਣੇ ਜੇ ਲਾਈ ਜਾਂਦਾ ਵਾ। ਕਰਾ ਪਹਿਲਾਂ ਸਾਡੇ ਕੋਲ ਚੱਜ, ਪਹਿਲਾਂ ਹਾਰ ਪਵਾ ਲਾ ਜਿਹੜਾ ਤੇਰੇ 3-4 ਸਾਲਾਂ ਦੇ ਪੈਂਡਿੰਗ ਆ।
ਪਾ ਦਿਓ ਭਰਾਵਾ।
ਹਾਂ ਨਹੀਂ, ਫਿਰ ਵੀ ਯਾਰ ਇਹ ਸੱਜਣ ਆਪਣੇ, ਚੱਲ ਹੱਸਦੇ ਖੇਡਦੇ ਰਹੀਦਾ, ਜੀ ਲੱਗਾ ਰਹਿੰਦਾ ਵਿਚਾਰਿਆਂ ਨਾਲ। ਹੈਂ
ਜੀ ਚੰਗਾ ਲੱਗਾ ਰਹਿੰਦਾ ਇੱਥੇ ਵੇਖੀਏ।
ਹਾਂ, ਹੁਣ ਕਿੱਦਣ ਆਉਣਾ ਮੇਰੇ ਕੋਲ ਦੱਸ ਦੇ।
ਤੇਰੇ ਕੋਲ ਹੀ ਆ ਕਿ ਇੱਥੇ ਹੀ ਆ ਯਾਰ।
ਕਿੰਨਾ ਚਿਰ? ਚੱਲ ਵੇਖ ਲੈਂਦੇ ਆ।
ਕੱਲ ਵੀ ਆਏ, ਅੱਜ ਫੇਰ ਆ ਗਏ ਆ।
ਕਰਕੇ ਪੇਟ ਪੂਜਾ ਤੇ ਹੋਣਾ ਹੀ ਹੋ ਗਏ ਜੇ ਵਿਹਲੇ ਮਿੱਤਰੋ। ਬਾਕੀ ਕੋਈ ਨਹੀਂ, ਆਇਓ ਮਿਲਦੇ ਤੁਹਾਨੂੰ
ਟੂ ਮੱਚ ਫੁਕਰੀ ਇਹਦੇ ਚ।
ਮੈਂ ਵੀ ਹੋ ਗਏ ਪੈਦਲ।
ਵਾਪਸੀ ਆ ਕੇ।
ਹੈ ਹੋ ਗਏ ਆ।
ਲਓ ਵੀ ਮਿੱਤਰੋ, ਹੁਣ ਆਪਾਂ ਆ ਗਏ ਆ ਘਰ ਤੇ ਉਹ ਆਪਣੇ ਸੱਜਣ ਹੀ ਦੋਵੇਂ ਵਿਚਾਰੇ ਬਾਹਰੋਂ ਆਏ ਸੀ ਤੇ ਬੜੇ ਚਿਰਾਂ ਬਾਅਦ ਕਿਤੇ ਮਿਲਿਆ ਉਹਨਾਂ ਨੂੰ। ਪਲੱਸ 2 ਤੱਕ ਮੇਰੇ ਨਾਲ ਪੜ੍ਹਦੇ ਰਹੇ ਤੇ 3, 3.5 ਸਾਲ ਬਾਅਦ ਵਾਪਸ ਆਇਆ ਹੋਣਾ। ਮੇਰੇ ਹਿਸਾਬ ਨਾਲ 3-4 ਸਾਲ ਹੀ ਹੋ ਗਏ ਹੋਣੇ ਮਿਲੇ ਨੂੰ ਤੇ ਬੜਾ ਵਧੀਆ ਲੱਗਾ। ਵਲੋਗ ਤੇ ਉਹਨਾਂ ਬਣੇ ਨਹੀਂ ਯਾਰ, ਵਿੱਚੋਂ ਕੁਝ ਆਪਾਂ ਗੱਲਾਂ ਬਾਤਾਂ ਡੈ ਪਏ ਮਾਰਨ, ਪੁਰਾਣੀਆਂ ਗੱਲਾਂ ਬਾਤਾਂ ਜੋ ਚੇਤੇ ਕੀਤੀਆਂ ਤੇ ਫਿਰ ਫਰਕ ਪੈ ਜਾਂਦਾ ਨਾ, ਜਦੋਂ ਗੱਲਾਂ ਗਾਂਹ ਦੀਆਂ ਚੱਲ ਪੈਂਦੀਆਂ ਫਿਰ ਨਹੀਂ ਵਲੋਗ ਬਣਾਉਣ ਦਾ ਕਈ ਵਾਰੀ ਚੇਤਾ ਰਹਿੰਦਾ। ਪਰ ਜਿੱਦਾਂ ਵੀ ਜਿੰਨੇ ਜੋਗਾ ਬਣਿਆ ਥੋੜ੍ਹਾ ਬਹੁਤਾ ਬਣਾ ਕੇ ਆਪਾਂ ਪਾ ਤਾ। ਬਾਕੀ ਇਹ ਹੌਲੀ ਹੌਲੀ ਰੋਜ਼ ਰੋਜ਼ ਕੁਝ ਨਾ ਕੁਝ ਨਵਾਂ ਸਿੱਖਣ ਨੂੰ ਮਿਲਦਾ ਰਹਿੰਦਾ ਹੈ ਨਾ। ਪਹਿਲਾਂ ਤਾਂ ਕੈਮਰਾ ਤੱਕ ਨਹੀਂ ਫੜਨਾ ਆਉਂਦਾ, ਤੇ ਇਹ ਆ ਵੀ ਤੁਹਾਡੀ ਸਪੋਰਟ ਜਿਹੜੀ ਤੁਸੀਂ ਸਪੋਰਟ ਕੀਤੀ ਹੈ, ਤੁਹਾਡੀ ਸਪੋਰਟ ਨਾਲ ਥੋੜ੍ਹਾ ਬਹੁਤਾ ਦਿਨੋਂ ਦਿਨ ਕੁਝ ਨਾ ਕੁਝ ਨਵਾਂ ਸਿੱਖੀ ਜਾਈਦਾ। ਤੇ ਇਹ ਵੀ ਪੱਕਾ ਵਾਅਦਾ ਵੀ ਅਗਾਂਹ ਇੱਕ ਤੋਂ ਇੱਕ ਵਧੀਆ ਤੋਂ ਵਧੀਆ ਕੰਟੈਂਟ ਲੈ ਕੇ ਆਪਾਂ ਤੁਹਾਡੇ ਕੋਲ ਆਵਾਂਗੇ। ਬੜੀ ਮਿਹਰਬਾਨੀ ਯਾਰ ਤੁਹਾਡੀ ਸਾਰਿਆਂ ਦੀ, ਜਿਹਨਾਂ ਚੈਨਲ ਨੂੰ ਆਪਣੇ ਨੂੰ ਇੱਥੋਂ ਤੱਕ ਲੈ ਆਂਦਾ। ਤੇ ਬਾਕੀ ਇੱਦਾਂ ਹੀ ਸਾਰੇ ਭਰਾ ਪਿਆਰ ਕਰਦੇ ਰਹੋ। ਤੁਹਾਡੀ ਸਪੋਰਟ ਤੋਂ ਬਿਨਾਂ ਆਪਣਾ ਚੈਨਲ ਕਾਹੇ ਜੋਗਾ ਨਹੀਂ ਹੈ। ਜਿੱਦਾਂ ਤੁਸੀਂ ਹੁਣ ਤੱਕ ਚੱਲਦੇ ਆਉਂਦੇ ਜੇ, ਇੱਦਾਂ ਹੀ ਚੈਨਲ ਨੂੰ ਅਗਾਂਹ ਤੱਕ ਵਧੀਆ ਪਿਆਰ ਦਿਆ ਕਰੋ ਮੇਰੇ ਭਰਾ ਸਾਰੇ। ਤੇ ਚੈਨਲ ਵਲੋਗ ਨੂੰ ਤੇ ਚੈਨਲ ਨੂੰ ਆਪਣੇ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹਨਾਂ ਨਹੀਂ ਸਬਸਕ੍ਰਾਈਬ ਕੀਤਾ, ਸਾਰੇ ਭਰਾ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਬਾਕੀ ਕੋਈ ਨਹੀਂ, ਮਿਲਦੇ ਹਾਂ ਅਗਲੇ ਨਵੇਂ ਵਲੋਗ 'ਚ। ਅਜੇ ਆਪਣਾ ਇੱਕ ਹੋਰ ਸੱਜਣ ਆਉਣ ਡਿਆ, ਉਹ ਵੀ 4-5 ਦਿਨ ਤੱਕ ਆਉਣ ਹੀ ਵਾਲਾ ਇੰਡੀਆ। ਤੇ ਉਹ ਵੀ ਹਾਂ ਟਰੱਕ ਚਲਾਉਂਦਾ, ਦੁਬਈ ਆ। ਫਿਰ ਤੁਹਾਨੂੰ ਹੁਣ ਉਹਦੇ ਨਾਲ ਮਿਲਾਵਾਂਗੇ। ਹੁਣ ਵਾਰੀ ਵਾਰੀ ਆਉਣੇ ਸਾਰੇ। ਤੇ ਉਦੋਂ ਦੇ ਗਏ 3-3, 4-4 ਸਾਲ ਹੋ ਗਏ ਆ, ਪਲੱਸ 2 ਕੀਤੀ ਤੋਂ ਬਾਅਦ ਛੇਤੀ ਚਲ ਗਏ। ਤੇ ਹੁਣ ਕੋਈ ਨਹੀਂ, ਹੁਣ ਤੁਹਾਨੂੰ ਵਲੋਗ ਵੀ ਘੈਂਟ ਤੋਂ ਘੈਂਟ ਵੇਖਣ ਨੂੰ ਮਿਲਿਆ ਕਰਨਗੇ। ਤੇ ਬਾਕੀ ਸੱਜਣ ਪੁਰਾਣੇ ਜਿਹੜੇ ਆ, ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ ਹੁਣ। ਦਿਨੋਂ ਦਿਨ ਮੇਰੇ ਹਿਸਾਬ ਨਾਲ ਦੋ ਬੰਦੇ ਤੇ ਆਪਣੇ ਹੋ ਗਏ ਹੈਗੇ ਆ। ਹੌਲੀ ਹੌਲੀ ਹੁਣ ਆਉਣਾ ਸਾਰਿਆਂ ਨੇ, ਫਿਰ ਵਾਰੀ ਵਾਰੀ ਜਿੱਦਾਂ ਜਿੱਦਾਂ ਆਈ ਗਏ, ਉੱਦਾਂ ਉੱਦਾਂ ਮਿਲਾਈ ਜਾਊਂਗਾ। ਤੇ ਪਰ ਇੰਨੀ ਗੱਲ ਆ ਵੀ ਵਲੋਗ ਬੜੇ ਘੈਂਟ ਬਣਿਆ ਕਰਨੇ ਹੁਣ। ਉਹ ਬੰਦੇ ਸਾਰੇ ਸ਼ੈਤਾਨ ਹੀ ਆਉਣੇ ਹੁਣ ਜਿੰਨੇ ਆਉਣੇ ਆ। ਤੇ ਬਾਕੀ ਕੋਈ ਨਹੀਂ, ਮਿਲਦੇ ਫਿਰ ਅਗਲੇ ਨਵੇਂ ਵਲੋਗ 'ਚ। ਤੇ ਇੱਦਾਂ ਹੀ ਸਪੋਰਟ ਕਰਦੇ ਰਹੋ ਮੇਰੇ ਭਰਾ, ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ ਜਿਹਨਾਂ ਨਹੀਂ ਕੀਤਾ।